ਕਹਿੰਦੇ ਹੋ ਕਿ ਕਾਰ ਸੇਵਾ ਕਰੋ, ਹੁਣ ਜਦੋਂ ਬਾਬੇ ਕਾਰ ਸੇਵਾ ਕਰਦੇ ਨੇ ਫਿਰ ਤੁਹਾਨੂੰ ਆਪੱਤੀ ਕੀ ਕਿਸ ਗੱਲ ਦੀ ਹੈ?
ਬਾਬੇ ਤਾਂ ਮਾਲਕ ਬਣ ਗਏ ਨਾ ਹੁਣ, ਉੱਥੇ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ। ਮੈਨੂੰ ਪਤਾ ਲੱਗਿਆ ਵੀ ਤੀਹ ਲੱਖ ਰੁਪਇਆ ਮਹੀਨੇ ਦੀ ਉੱਥੇ ਆਮਦਨ ਹੈ। ਜਿਹੜੀ ਲੋਕ ਬਾਹਰੋਂ ਮਦਦ ਕਰਦੇ ਉਹ ਅੱਡ ਹੈ। ਰੌਲਾ ਤਾਂ ਬਾਬਿਆਂ ਦਾ ਪੈਸੇ ਦਾ ਹੀ, ਹੋਰ ਕਾਹਦਾ ਰੌਲਾ?
ਬਾਬੇ ਤਾਂ ਕਾਰ ਸੇਵਾ ਕਰ ਰਹੇ ਹੈ।
ਕਿਹੜੀ ਕਾਰ ਸੇਵਾ ਕਰ ਰਹੇ ਬਾਬੇ? ਕਾਰ ਸੇਵਾ ਬਾਬਾ ਕਰਦਾ ਕਰੀ ਜਾਵੇ ਤਾਂ ਸਾਨੂੰ ਤਾਂ ਇਤਰਾਜ਼ ਨਹੀਂ ਸੀਗਾ। ਜੇ ਬਾਬੇ ਨੇ ਟਰਸਟ ਬਣਾ ਲਿਆ, ਟਰਸਟ ਦਾ ਸਾਨੂੰ ਇਤਰਾਜ਼ ਹੈ।
ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ, ਚੌਵੀ ਸਾਲ ਹੋ ਗਏ, ਅੱਜ ਹੀ ਕਿਉਂ ਐਸਜੀਪੀਸੀ ਦੇ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਪ੍ਰਬੰਧ ਸਾਂਭਣਾ ਚਾਹੁੰਦੀ ਹੈ?
ਉਹ ਤਾਂ ਕੌਮ ਦੀ ਜਗ੍ਹਾ ਯਾਰ, ਮਹਾਨ ਸ਼ਹੀਦਾਂ ਦੀ ਜਗ੍ਹਾ।
ਹੂੰ ਹੂੰ
ਇਸ ਗੱਲ ਪਿੱਛੇ ਤਾਂ ਉਹਨਾਂ ਸ਼ਹੀਦੀਆਂ ਦਿੱਤੀਆਂ। ਅਸੀਂ ਕਦ ਕਹਿੰਦੇ ਲੜਾਈ ਝਗੜਾ ਕਰ ਲੈ? ਉਹ ਕਹਿੰਦੇ ਸ਼੍ਰੋਮਣੀ ਕਮੇਟੀ ਤਾਂ ਲੱਗਦੀ ਕੁਛ ਨਹੀਂ ਇਹਦੀ। ਚੰਨੀ ਸਾਡਾ ਮੁੱਖ ਮੰਤਰੀ ਰਿਹਾ, ਉਹਦਾ ਬਿਆਨ ਆ ਗਿਆ ਵੀ ਸ਼੍ਰੋਮਣੀ ਕਮੇਟੀ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ।
ਹੂੰ
ਕੰਮ ਕਰਨਾ, ਸੇਵਾ ਕਰਨੀ, ਮਾਲਕੀ ਥੋੜ੍ਹੀ ਦਿੱਤੀ ਆ ਉਹਨਾਂ ਨੂੰ।
ਹੂੰ
ਨਗਰ ਕੌਂਸਲ ਮੋਰਿੰਡਾ ਤੋਂ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਨਾਮ ਲਵਾਈ ਸੀ, ਇੱਕ ਰੁਪਿਆ ਸਾਲ ਦਾ ਫੀਸ ਦੇ ਕੇ, ਜਿੰਨਾ ਚਿਰ ਦੁਨੀਆ ਰਹੇਗੀ ਉਨਾ ਚਿਰ ਵਾਸਤੇ ਇਹ ਜਗ੍ਹਾ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਨਾਮ ਲਵਾ ਦਿੱਤੀ ਗਈ। ਟਰਸਟ ਹੈ, ਕੋਈ ਪ੍ਰਾਈਵੇਟ ਬਾਬਾ ਨਹੀਂ ਬਣਾ ਸਕਦਾ।
ਹੂੰ
ਇਹ ਸੁਪਰੀਮ ਕੋਰਟ ਦੀ ਰੂਲਿੰਗ ਹੈ। ਜਿਹੜਾ ਟਰਸਟ ਬਣਾਇਆ ਉਹਨੂੰ ਕੈਂਸਲ ਕਰਾਉਣ ਵਾਸਤੇ ਸਾਡੇ ਨਾਲ ਸਹਿਮਤੀ ਦਿੱਤੀ ਹੋਈ ਆ, ਪ੍ਰੂਫ ਹੈ ਸਾਡੇ ਕੋਲ, ਬਾਬਾ ਸੁਰਿੰਦਰ ਸਿੰਘ ਨੇ ਸਹਿਮਤੀ ਦਿੱਤੀ ਆ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਬੇਹੱਦ ਪਾਵਨ ਮੁਕੱਦਸ ਸਥਾਨ ਹੈ। ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਉਸ ਕੋਤਵਾਲੀ 'ਚ ਕੈਦ ਕਰਕੇ ਰੱਖਿਆ ਸੀ, ਪਰ ਇਸ ਵੇਲੇ ਗੁਰਦੁਆਰਾ ਕੋਤਵਾਲੀ ਸਾਹਿਬ ਵਿਵਾਦਾਂ ਦੇ ਵਿੱਚ ਹੈ। ਜਗ੍ਹਾ ਨੂੰ ਲੈ ਕੇ, ਪ੍ਰਬੰਧਾਂ ਨੂੰ ਲੈ ਕੇ ਐਸਜੀਪੀਸੀ ਤੇ ਕਾਰ ਸੇਵਾ ਜਿਹੜੀ ਆ ਉਹ ਆਹਮਣੋ ਸਾਹਮਣੇ ਨੇ। ਮੇਰੇ ਨਾਲ ਮੋਰਿੰਡਾ ਤੋਂ ਐਸਜੀਪੀਸੀ ਮੈਂਬਰ ਅਜਮੇਰ ਸਿੰਘ ਖੇੜਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਗੱਲ ਕੀ ਹੈ। ਖੇੜਾ ਸਾਹਿਬ, ਰੌਲਾ ਕਿਸ ਚੀਜ਼ ਦਾ ਹੈ? ਗੁਰਦੁਆਰਾ ਬਹੁਤ ਇਤਿਹਾਸਕ ਹੈ, ਐਸਜੀਪੀਸੀ ਤੇ ਡੇਰਾ ਕਾਰ ਸੇਵਾ ਆਹਮਣੋ ਸਾਹਮਣੇ ਕਿਉਂ ਨਜ਼ਰ ਆ ਰਹੇ ਨੇ?
ਦੇਖੋ, ਇਹ ਆਹਮੋ ਸਾਹਮਣੇ ਵਾਲੀ ਗੱਲ ਨਹੀਂ ਹੈਗੀ, ਇਹ ਇੱਕ ਜਾਣ ਬੁੱਝ ਕੇ ਪ੍ਰਾਪਾਗੰਡਾ ਕੀਤਾ ਜਾ ਰਿਹਾ।
ਹੂੰ
ਇਹ ਕੌਮ ਦਾ ਸਥਾਨ ਹੈ।
ਹੂੰ
ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਕੌਮ ਦੇ ਸ਼ਹੀਦ ਨੇ, ਕੌਮ ਦੀ ਇਹ ਜਗ੍ਹਾ ਹੈ।
ਹੂੰ ਹੂੰ
ਸੰਨ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਤੋਂ ਪਹਿਲਾਂ ਇਹ ਜਿਹੜੀ ਜਗ੍ਹਾ ਅਨਨੋਨ ਸੀਗੀ, ਕੋਈ ਉੱਥੇ ਯਾਦਗਾਰ ਨਹੀਂ ਸੀ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਉਸ ਟਾਈਮ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ।
ਹੂੰ
ਉਹਨਾਂ ਨੂੰ ਅਸੀਂ ਬੇਨਤੀਆਂ ਕਰਕੇ, ਜਥੇਦਾਰ ਜਾਗਰ ਸਿੰਘ ਵਡਾਲੀ, ਅਸੀਂ ਸਾਰਿਆਂ ਨੇ ਬੇਨਤੀ ਕਰਕੇ ਜਿਹੜੀ ਜਗ੍ਹਾ ਹੈ ਇਹ ਨਗਰ ਕੌਂਸਲ ਮੋਰਿੰਡਾ ਤੋਂ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਨਾਮ ਲਵਾਈ ਸੀ, ਇੱਕ ਰੁਪਿਆ ਸਾਲ ਦਾ ਫੀਸ ਦੇ ਕੇ, ਜਿੰਨਾ ਚਿਰ ਦੁਨੀਆ ਰਹੇਗੀ ਉਨਾ ਚਿਰ ਵਾਸਤੇ ਇਹ ਜਗ੍ਹਾ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਨਾਮ ਲਵਾ ਦਿੱਤੀ ਗਈ।
ਜੀ।
ਜਦੋਂ ਨਾਂ ਲੱਗ ਗਈ ਕੋਤਵਾਲੀ ਸਾਹਿਬ ਦੇ, ਉਹ ਤੋਂ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਅਸੀਂ ਬੇਨਤੀ ਕਰਕੇ ਇਹ ਜਗ੍ਹਾ ਦਾ ਜਿਹੜਾ ਕਾਰ ਸੇਵਾ ਉਹ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨੂੰ ਦੇ ਦਿੱਤਾ।
ਹੂੰ।
ਉਹਨਾਂ ਨੇ ਕਾਰ ਸੇਵਾ ਆਰੰਭ ਕਰਤੀ।
ਇਹਦੀ ਕੋਈ ਲਿਖਤ ਪੜਤ ਹੈ ਕਿ ਬਰਬਲੀ ਹੁੰਦੀ ਹੈ?
ਨਹੀਂ, ਇਹ ਤਾਂ ਵਰਬਲੀ ਹੁੰਦਾ, ਇਹ ਕੋਈ ਐਡੀ ਗੱਲ ਨਹੀਂ ਹੁੰਦੀ, ਬਾਬਿਆਂ ਨੂੰ ਕਹਿ ਦਿੱਤਾ ਵੀ ਤੁਸੀਂ ਕਰ ਲਓ, ਇਹ ਓਬਜੈਕਟਿਵ 'ਚ ਪਾਸ ਹੁੰਦਾ ਹੁੰਦਾ ਹੈ।
ਹੂੰ। ਹੂੰ। ਹੂੰ ਜੀ।
ਠੀਕ ਹੈ, ਇਹ ਬਾਬਾ ਹਰਬੰਸ ਸਿੰਘ ਨੇ ਸ਼ੁਰੂ ਕਰਤੀ।
ਹੂੰ।
ਇੱਥੇ ਬਾਈ ਸੁਰਮੁਖ ਸਿੰਘ ਜੀ ਕਾਰ ਸੇਵਾ ਕਰਦਾ ਰਿਹਾ, ਸਾਰੀ ਸੰਗਤ ਨੂੰ ਪਤਾ, ਅਸੀਂ ਵੀ ਉੱਥੇ ਜਾਂਦੇ ਰਹੇ ਕਾਰ ਸੇਵਾ 'ਚ।
ਹੂੰ।
ਲੰਬਾ ਸਮਾਂ ਉਹਨੇ ਕਾਰ ਸੇਵਾ ਕਰੀ, ਲੇਕਿਨ ਅਖੀਰਲੇ ਸਮੇਂ 'ਚ ਉਹਨਾਂ ਦੀ ਸਿਹਤ ਕਾਫੀ ਖਰਾਬ ਹੋ ਗਈ, ਕੁਛ ਲੋਕਾਂ ਵੱਲੋਂ ਓਬਜੈਕਸ਼ਨ ਵੀ ਆਏ, ਲੇਕਿਨ ਚਲੋ ਜਾਂ ਉਹਦੀ ਸਿਹਤ ਖਰਾਬ ਹੋ ਗਈ।
ਹੂੰ।
ਇਹ ਉਹ ਤੋਂ ਬਾਅਦ ਬਾਬਾ ਸੁਰਿੰਦਰ ਸਿੰਘ ਇੱਥੇ ਕਾਰ ਸੇਵਾ ਕਰਨ ਲੱਗ ਗਿਆ।
ਹੂੰ।
ਕਾਰ ਸੇਵਾ ਦੀ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀਗਾ, ਕਾਰ ਸੇਵਾ ਚੱਲ ਰਹੀ ਸੀ।
ਹੂੰ।
ਲੇਕਿਨ ਬਾਬਾ ਸੁਰਿੰਦਰ ਸਿੰਘ ਨੇ ਦੋ ਹਜ਼ਾਰ ਵੀਹ ਦੇ ਵਿੱਚ ਇਸ ਨਾਮ 'ਤੇ ਆਪਣਾ ਟਰਸਟ ਬਣਾ ਲਿਆ।
ਟਰਸਟ ਬਣ ਸਕਦਾ ਜਾਂ ਨਹੀਂ ਬਣ ਸਕਦਾ?
ਬਿਲਕੁਲ ਨਹੀਂ ਬਣ ਸਕਦਾ। ਕਿਸੇ ਇਤਿਹਾਸਿਕ ਗੁਰੂ ਘਰ ਦਾ ਜਿਹੜਾ ਟਰਸਟ ਹੈ ਕੋਈ ਪ੍ਰਾਈਵੇਟ ਬਾਬਾ ਨਹੀਂ ਬਣਾ ਸਕਦਾ।
ਹੂੰ।
ਇਹ ਸੁਪਰੀਮ ਕੋਰਟ ਦੀ ਰੂਲਿੰਗ ਹੈ।
ਹੂੰ।
ਦਿੱਲੀ ਇੱਦਾਂ ਇੱਕ ਝਗੜਾ ਸੀ, ਸੁਪਰੀਮ ਕੋਰਟ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਹੱਕ 'ਚ ਇਹ।
ਤੁਸੀਂ ਕਿਵੇਂ ਕਹਿੰਦੇ ਹੋ ਟਰਸਟ ਬਣ ਗਿਆ ਫਿਰ? ਤੁਹਾਡੇ ਕੋਲ ਕੋਈ ਡਾਕੂਮੈਂਟ?
ਸਾਡੇ ਕੋਲ ਪ੍ਰੂਫ ਹੈ, ਸਾਡੇ ਕੋਲ ਸਾਰੇ ਪ੍ਰੂਫ ਨੇ। ਬਾਬੇ ਦਾ ਬਾਬੇ ਨਾਲ ਸਾਡੀ ਮੀਟਿੰਗ ਹੋਈ ਹੈ, ਸਾਡੇ ਕੋਲ ਪ੍ਰੂਫ ਪਿਆ, ਬਾਬੇ ਨਾਲ ਮੀਟਿੰਗ ਹੋਈ ਹੈ, ਬਾਬਾ ਸੁਰਿੰਦਰ ਸਿੰਘ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ, ਸਾਡੇ ਕੋਲ ਪ੍ਰੂਫ ਹੈ।
ਹੂੰ। ਹੂੰ।
ਆਹ ਦੇਖੋ, ਆਹ ਪ੍ਰੂਫ ਹੈ। ਬਾਬੇ ਸੁਰਿੰਦਰ ਸਿੰਘ ਨੇ ਜਿਹੜਾ ਟਰਸਟ ਬਣਾਇਆ ਉਹਨੂੰ ਕੈਂਸਲ ਕਰਾਉਣ ਵਾਸਤੇ ਸਾਡੇ ਨਾਲ ਸਹਿਮਤੀ ਦਿੱਤੀ ਹੋਈ ਆ, ਪ੍ਰੂਫ ਹੈ ਸਾਡੇ ਕੋਲ। ਬਾਬਾ ਸੁਰਿੰਦਰ ਸਿੰਘ ਨੇ ਸਹਿਮਤੀ ਦਿੱਤੀ ਆ, ਠੀਕ ਹੈ, ਵੀ ਮੈਂ ਜਿਹੜਾ ਟਰਸਟ ਬਣਾਇਆ, ਬਾਬਾ ਬਚਨ ਸਿੰਘ ਨੇ ਅਤੇ ਸੁਰਿੰਦਰ ਸਿੰਘ ਨੇ, ਨਾਲ ਜੈਮਲ ਸਿੰਘ ਬਾਬਾ, ਇਹਨਾਂ ਸਾਰਿਆਂ ਨੇ ਸਾਨੂੰ ਪ੍ਰੂਫ ਲਿਖ ਕੇ ਦਿੱਤਾ ਵੀ ਅਸੀਂ ਇਹ ਜਿਹੜਾ ਟਰਸਟ ਇੱਕ ਮਹੀਨੇ ਇੱਕ ਮਹੀਨੇ 'ਚ ਇਹਨੂੰ ਕੈਂਸਲ ਕਰਾ ਦਾਂਗੇ, ਲੇਕਿਨ ਅੱਜ ਤੱਕ ਇਹ ਟਰਸਟ ਕੈਂਸਲ ਨਹੀਂ ਹੋਇਆ।
ਹੂੰ। ਹੂੰ। ਭੰਗ ਕਰੋ। ਪਰ ਖੇੜਾ ਸਾਹਿਬ, ਸਵਾਲ ਇਹ ਖੜਾ ਹੁੰਦਾ ਹੈ, ਆਪੇ ਤਾਂ ਤੁਸੀਂ ਕਾਰ ਸੇਵਾ ਨੂੰ ਕਹਿੰਦੇ ਹੋ ਕਿ ਕਾਰ ਸੇਵਾ ਕਰੋ, ਹੁਣ ਜਦੋਂ ਬਾਬੇ ਕਾਰ ਸੇਵਾ ਕਰਦੇ ਨੇ ਫਿਰ ਤੁਹਾਨੂੰ ਆਪੱਤੀ ਕੀ ਕਿਸ ਗੱਲ ਦੀ ਹੈ?
ਪੱਤੀ ਤਾਂ ਮਾਲਕੀ ਦੀ ਹੈ, ਬਾਬੇ ਤਾਂ ਮਾਲਕ ਬਣ ਗਏ ਨਾ ਹੁਣ, ਉੱਥੇ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ।
ਹੂੰ।
ਮੈਨੂੰ ਪਤਾ ਲੱਗਿਆ ਵੀ ਤੀਹ ਲੱਖ ਰੁਪਇਆ ਮਹੀਨੇ ਦੀ ਉੱਥੇ ਆਮਦਨ ਹੈ, ਜਿਹੜੀ ਲੋਕ ਬਾਹਰੋਂ ਮਦਦ ਕਰਦੇ ਉਹ ਅੱਡ ਹੈ।
ਰੌਲਾ ਪੈਸੇ ਦਾ ਹੀ?
ਬਿਲ ਰੌਲਾ ਤਾਂ ਬਾਬਿਆਂ ਦਾ ਪੈਸੇ ਦਾ ਹੀ, ਹੋਰ ਕਾਹਦਾ ਰੌਲਾ?
ਬਾਬੇ ਤਾਂ ਕਾਰ ਸੇਵਾ ਕਰ ਰਹੇ ਹੈ।
ਕਿਹੜੀ ਕਾਰ ਸੇਵਾ ਕਰ ਰਹੇ ਬਾਬੇ? ਜਿਹੜਾ ਉੱਥੇ ਕੰਮ ਹੋਇਆ, ਜਿਹੜੀ ਕਾਰ ਸੇਵਾ ਹੋਈ ਉੱਥੇ, ਸਾਡੇ ਮੋਹਾਲੀ ਦੇ ਇੱਕ ਸਾਡੇ ਸੇਵਾਦਾਰ ਨੇ ਕਰੋੜ ਰੁਪਇਆ ਲਾ ਕੇ ਉੱਥੇ ਸੇਵਾ ਕੀਤੀ ਹੈ।
ਹੂੰ।
ਕਾਰ ਸੇਵਾ ਬਾਬਾ ਕਰਦਾ ਕਰੀ ਜਾਵੇ ਤਾਂ ਸਾਨੂੰ ਤਾਂ ਇਤਰਾਜ਼ ਨਹੀਂ ਸੀਗਾ, ਜੇ ਬਾਬੇ ਨੇ ਟਰਸਟ ਬਣਾ ਲਿਆ, ਟਰਸਟ ਦਾ ਸਾਨੂੰ ਇਤਰਾਜ਼ ਹੈ।
ਹੂੰ। ਪਰ ਖੇੜਾ ਸਾਹਿਬ, ਸਾਰੀਆਂ ਘਟਨਾਕ੍ਰਮ ਦੇ ਵਿੱਚ ਅਗਰ ਨੁਕਸਾਨ ਹੁੰਦਾ ਤਾਂ ਉਹ ਪੰਥ ਦਾ ਹੁੰਦਾ। ਜਦੋਂ ਆਹਮਣੇ ਸਾਹਮਣੇ ਐਸਜੀਪੀਸੀ ਤੇ ਡੇਰਾ ਹੁੰਦਾ ਹੈ, ਟਰਸਟ ਵਾਲੇ ਹੁੰਦੇ ਆ, ਤਾਂ ਉਹ ਵੀ ਪੰਥ ਦੇ ਲੋਕ ਹੁੰਦੇ ਆ, ਤੁਹਾਡੇ ਲੋਕ ਹੁੰਦੇ ਆ, ਆਪਣੇ ਲੋਕ ਹੁੰਦੇ ਆ। ਲੱਗਦਾ ਨਹੀਂ ਇਹਦੇ ਨਾਲ ਸਿੱਖੀ ਦਾ ਹੀ ਘਾਣ ਹੋਊਗਾ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਕੋਈ ਧੱਕਾ ਨਹੀਂ ਕਰਦੀ, ਨਾ ਅਸੀਂ ਲੜਾਈ ਝਗੜੇ ਤੇ ਕਿਸੇ 'ਚ ਉਹਦੇ 'ਚ ਹੈਗੇ ਆ।
ਹੂੰ। ਹੂੰ।
ਪਿਛਲੇ ਇੱਕ ਹਫ਼ਤੇ ਤੋਂ ਉਹਨਾਂ ਨੇ ਬਹੁਤ ਵੱਡਾ ਉੱਥੇ ਰੌਲਾ ਪਾਇਆ ਕਿ ਜੀ ਇੱਥੇ ਐਂ ਕਰ ਦੇਣਾ ਇਹਨਾਂ ਨੇ, ਐਂ ਕਰ ਦੇਣਾ ਇਹਨਾਂ ਨੇ। ਕੋਈ ਗਿਆ ਉੱਥੇ?
ਹੂੰ।
ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ ਗਿਆ ਉੱਥੇ?
ਹੂੰ।
ਸਾਡਾ ਰਿਸੀਵਰ ਲਾਇਆ ਸੁਰਿੰਦਰ ਸਿੰਘ ਨੂੰ, ਗਿਆ ਉੱਥੇ ਇਹ?
ਹੂੰ।
ਅਸੀਂ ਕੋਈ ਲੜਾਈ ਝਗੜਾ ਨਹੀਂ ਕਰਦੇ, ਲੇਕਿਨ ਉਹਨਾਂ ਲੋਕਾਂ ਨੇ ਜਾਣਬੁੱਝ ਕੇ ਇਹਨੂੰ ਰਾਜਨੀਤੀ ਏਜੰਡਾ ਦੇਤਾ ਜਾਂ ਰਾਜਨੀਤੀ ਬਣਾ ਕੇ ਇਹਨੂੰ ਪੇਸ਼ ਕਰ ਰਹੇ ਨੇ।
ਹੂੰ ਹੂੰ
ਉੱਥੇ ਲੜਾਈ ਝਗੜੇ ਦਾ ਪੂਰਾ ਉਹਨਾਂ ਨੇ ਇੱਕ ਪ੍ਰਾਪੇਗੰਡਾ ਕੀਤਾ ਹੋਇਆ।
ਹੂੰ
ਉਹਨੂੰ ਪਤਾ ਲੱਗਿਆ ਵੀ ਨਿਹੰਗ ਸਿੰਘਾਂ ਨੂੰ ਵੀ ਕਿਸੇ ਨੂੰ ਬੁਲਾਇਆ ਹੋਇਆ ਸੀ।
ਹੂੰ
ਅਸੀਂ ਯਾਰ ਮੂਰਖ ਥੋੜ੍ਹੀ, ਅਸੀਂ ਗੁਰੂ ਘਰ ਜਾ ਕੇ ਲੜਾਈ ਕਰੂੰਗੇ? ਉਹ ਤਾਂ ਕੌਮ ਦੀ ਜਗ੍ਹਾ ਯਾਰ, ਮਹਾਨ ਸ਼ਹੀਦਾਂ ਦੀ ਜਗ੍ਹਾ।
ਹੂੰ ਹੂੰ ਹੂੰ
ਇਸ ਗੱਲ ਪਿੱਛੇ ਤਾਂ ਉਹਨਾਂ ਸ਼ਹੀਦੀਆਂ ਦਿੱਤੀਆਂ, ਮਾੜੇ ਕੰਮਾਂ ਪਿੱਛੇ ਤਾਂ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ।
ਹੂੰ ਹੂੰ
ਇਹ ਲੋਕ ਤਾਂ ਉਸ ਗੱਲ ਨੂੰ ਆਉਂਦੇ ਹੀ ਨਹੀਂ ਹੈਗੇ ਉੱਧਰੋਂ। ਅਸੀਂ ਤਾਂ ਬਾਬੇ ਨੂੰ ਕਈ ਵਾਰ ਬਾਬੇ ਨੂੰ ਨੋਟਿਸ ਕੱਢ ਲਏ ਵੀ ਆ ਕੇ ਬੈਠ ਕੇ ਗੱਲ ਕਰ ਲੈ।
ਹੂੰ
ਮੀਟਿੰਗ ਕੀਤੀ, ਮੀਟਿੰਗ 'ਚ ਮੰਨ ਕੇ ਮੁੱਕਰ ਗਿਆ। ਅਸੀਂ ਕਦ ਕਹਿੰਦੇ ਲੜਾਈ ਝਗੜਾ ਕਰ ਲੈ। ਮੈਨੂੰ ਲੋਕਾਂ ਦੇ ਫੋਨ ਆਏ ਆ, ਮੈਂ ਕਿਹਾ ਯਾਰ ਬਿਠਾ ਲਓ ਜਿੱਥੇ ਬਿਠਾਲਣਾ ਸਾਨੂੰ।
ਪਰ ਖੇੜਾ ਸਾਹਿਬ, ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ, ਚੌਵੀ ਸਾਲ ਹੋ ਗਏ, ਅੱਜ ਹੀ ਕਿਉਂ ਐਸਜੀਪੀਸੀ ਦੇ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਪ੍ਰਬੰਧ ਸਾਂਭਣਾ ਚਾਹੁੰਦੀ ਹੈ?
ਮੈਂ ਤੈਨੂੰ ਬੇਨਤੀ ਕਰ ਰਿਹਾ ਵੀ ਪ੍ਰਬੰਧ ਤਾਂ ਤਾਂ ਸਾਂਭਣਾ ਵੀ ਜਦ ਹੁਣ ਕੋਈ ਹਿਸਾਬ ਕਿਤਾਬ ਹੀ ਨਹੀਂ ਉੱਥੇ ਦਾ।
ਹੂੰ
ਜਦ ਕੋਈ ਹਿਸਾਬ ਕਿਤਾਬ ਨਹੀਂ ਉੱਥੇ, ਮਾਲਕੀ ਬਣ ਗਈ ਉਹਨਾਂ ਦੀ।
ਹੂੰ
ਸ਼੍ਰੋਮਣੀ ਕਮੇਟੀ ਨੂੰ ਤਾਂ ਉਹ ਕਹਿੰਦੇ ਸ਼੍ਰੋਮਣੀ ਕਮੇਟੀ ਤਾਂ ਲੱਗਦੀ ਕੁਛ ਨਹੀਂ ਇਹਦੀ। ਚੰਨੀ ਸਾਡਾ ਮੁੱਖ ਮੰਤਰੀ ਰਿਹਾ, ਉਹਦਾ ਬਿਆਨ ਆ ਗਿਆ ਵੀ ਸ਼੍ਰੋਮਣੀ ਕਮੇਟੀ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ।
ਹੂੰ
ਉਹ ਮੈਂ ਉਹਨੂੰ ਵੀਰ ਨੂੰ ਪੁੱਛਦਾ ਵੀ ਤੂੰ ਪਹਿਲਾਂ ਤਫਤੀਸ਼ ਤਾਂ ਕਰ ਲੈ ਵੀ ਹੈ ਕੀ ਹੈ ਇਹ।
ਅੱਛਾ, ਟੈਕਨੀਕਲੀ ਹੂੰ
ਆ ਆ ਗੁਰਦੁਆਰਾ ਗੁਰਦੁਆਰਾ ਕਮਿਸ਼ਨ ਦਾ ਨੋਟਿਸ ਹੈ, ਠੀਕ ਹੈ।
ਹੂੰ
ਜਿੰਨੇ ਗੁਰਦੁਆਰਾ ਸਾਹਿਬਾਨ ਨੇ ਮੋਰਿੰਡੇ ਦੇ ਇਤਿਹਾਸਿਕ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਾਸੀ ਸਾਡਾ ਇੱਕ ਹੈਗਾ ਐਕਟ ਸਤਾਸੀ।
ਹੂੰ ਹੂੰ ਅੱਛਾ, ਟੈਕਨੀਕਲੀ ਐਸਜੀਪੀਸੀ ਉਸ ਦੀ ਮਾਲਕ ਹੈ।
ਇਹ ਇਹ ਜਿਹੜੀ ਟੈਕਨੀਕਲੀ ਜਿਹੜੀ ਸਤਾਸੀ ਦਾ ਸਾਡਾ ਗੁਰਦੁਆਰਾ, ਜਿਹੜੇ ਮੋਰਿੰਡੇ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ, ਗੁਰਦੁਆਰਾ ਕੋਤਵਾਲੀ ਸਾਹਿਬ, ਗੁਰਦੁਆਰਾ ਐਮਾ ਸਾਹਿਬ, ਇਹ ਉੱਨੀ ਸੌ ਸਤਾਸੀ ਦੇ ਐਕਟ 'ਚ ਆਉਂਦੇ ਆ, ਐਕਟ ਹੈ ਉਹਦੇ ਅੰਡਰ ਆਉਂਦੇ ਨੇ ਇਹ, ਠੀਕ ਹੈ।
ਹੂੰ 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 ਹੂੰ
ਇਹ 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 ਕਾਰ ਸੇਵਾ ਦਿੱਤੀ ਹੋਈ ਹੈ, ਨਾ ਕਿ ਕਾਰ ਸੇਵਾ ਦਾ ਕੀ ਮਤਲਬ ਹੈ? ਕੰਮ ਕਰਨਾ, ਸੇਵਾ ਕਰਨੀ।
ਹੂੰ
ਮਾਲਕੀ ਥੋੜ੍ਹੀ ਦਿੱਤੀ ਆ ਉਹਨਾਂ ਨੂੰ,
ਇਹ ਤਾਂ ਸਾਰਿਆਂ ਨੇ ਸੇਵਾ ਕਰਨੀ ਹੈ ਜੀ।
ਸੇਵਾ ਕਰਾਉਂਦੇ ਆ। ਹੁਣ ਚਮਕੌਰ ਸਾਹਿਬ ਸੇਵਾ ਚੱਲਦੀ ਹੈ, ਇਹਨਾਂ ਬਾਬਿਆਂ ਕੋਲੇ ਆ।
ਹੂੰ ਹੂੰ
ਫਤਿਹਗੜ੍ਹ ਸਾਹਿਬ ਸੇਵਾ ਚੱਲਦੀ ਹੈ, ਬਾਬਾ ਗੁਲਜ਼ਾਰ ਸਿੰਘ ਕਰਦਾ ਉੱਥੇ। ਅਨੰਦਪੁਰ ਸਾਹਿਬ ਸੇਵਾ ਚੱਲਦੀ ਹੈ, ਕਾਰ ਸੇਵਾ ਚੱਲਦੀ ਹੈ।
ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਵਾਲਾ ਨਹੀਂ ਬਣਾਇਆ। ਹੂੰ
ਕਿੰਨੇ ਹੀ ਗੁਰੂ ਘਰ ਹੈ, ਫਿਰ ਤਾਂ ਸਾਰੇ ਇੱਥੋਂ ਇਹ ਆਪਣੇ ਕਬਜ਼ੇ ਕਰਕੇ ਬਹਿ ਜਾਣਗੇ, ਟਰਸਟ ਬਣਾ ਕੇ ਬਹਿ ਜਾਣਗੇ। ਕੌਮ ਦੀਆਂ ਜਗ੍ਹਾ ਨੇ, ਇਹ ਤਾਂ ਕੌਮ ਦੀ ਹੈ।
ਅੱਛਾ, ਲਾਸਟ ਹੀ ਸਵਾਲ ਹੈ, ਮਿਲ ਬੈਠ ਕੇ ਟੇਬਲ ਤੇ ਮਸਲਾ ਹੱਲ ਕਰੋਗੇ?
ਜਿਹੜਾ ਹੁਣ ਕੇਸ ਹੈ ਉਹ ਮੇਰੇ ਵੱਸ ਦਾ ਤਾਂ ਹੁਣ ਹੈ ਹੀ ਨਹੀਂ ਇਹ।
ਹੂੰ
ਇਹ ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵਰਸੇ 'ਚ ਬਾਬੇ ਹੋ ਗਏ।
ਹੂੰ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਕਾਰ ਸੇਵਾ, ਇਹ ਮੋਰਿੰਡਾ, ਹੋਰ ਨਹੀਂ ਕਾਰ ਸੇਵਾ ਵਾਲੇ, ਇਹ ਇੱਕ ਮੋਰਿੰਡੇ ਵਾਲੇ ਹੋ ਗਏ।
ਵੈਸੇ ਡੇਰਾ ਕਾਰ ਸੇਵਾ ਉਹ। ਹੂੰ ਹੂੰ ਹੂੰ
ਇਹਨਾਂ ਨੂੰ ਉੱਥੇ ਜਿਹੜਾ ਸਾਡਾ ਯੂਨੀਵਰਸਿਟੀ ਕਮਿਸ਼ਨਰ ਬਣਿਆ ਹੋਇਆ, ਕੋਰਟ ਹੈ, ਉਹ ਕੋਰਟ ਹੈ ਬਕਾਇਦਾ, ਉੱਥੇ ਇਹਨਾਂ ਨੂੰ ਨੋਟਿਸ ਦਿੱਤੇ, ਨਹੀਂ ਗਏ, ਐਕਸ ਪਾਰਟੀ ਹੋ ਗਏ।
ਹੂੰ ਹੂੰ
ਹੁਣ ਜਾ ਕੇ ਬਾਈ ਤਰੀਕ ਦਿੱਤੀ ਇਹਨਾਂ ਨੂੰ ਹਾਈ ਕੋਰਟ, ਇਹਨਾਂ ਦਾ ਸਾਰਾ ਕੁਝ ਕੈਂਸਲ ਹੋ ਗਿਆ, ਡਿਸਪੋਜ਼ ਹੋ ਗਿਆ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਵੀ ਬਾਈ ਤਰੀਕ ਨੂੰ ਉੱਥੇ ਜਾ ਕੇ ਪੇ ਉੱਥੇ ਪੇਸ਼ ਹੋ ਜਾਣਾ, ਆਪਣਾ ਪੱਖ ਰੱਖ ਦੇਣ, ਜੋ ਫੈਸਲਾ ਹੋਊਗਾ ਅਸੀਂ ਮੰਨ ਲਾਂਗੇ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਮੈਂਬਰ ਐਸਜੀਪੀਸੀ ਅਜਮੇਰ ਸਿੰਘ ਖੇੜਾ ਇਸ ਵੇਲੇ ਖਾਸ ਤੌਰ ਤੇ ਬਣੇ ਹੋਏ ਸੀ। ਆਖਰ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਦਾ ਵਿਵਾਦ ਕੀ ਹੈ? ਕਹਿੰਦੇ ਹੂੰ ਹੂੰ ਜੀ ਜੀ
ਮੈਂ ਬੇਨਤੀ ਕਰਦਾ, ਮੈਂ ਬੇਨਤੀ ਮੈਂ ਸੰਗਤ ਨੂੰ ਬੇਨਤੀ ਕਰਦਾ, ਇਹਨਾਂ ਦੇ ਪ੍ਰਾਪੇਗੰਡੇ 'ਚ ਨਾ ਆਉਣ।
ਹੂੰ
ਇਹ ਜਗ੍ਹਾ ਜਿਹੜੀ ਹੈ, ਇਹ ਕੌਮ ਦੀ ਜਗ੍ਹਾ ਹੈ, ਮਹਾਨ ਸ਼ਹੀਦਾਂ ਦੀ ਜਗ੍ਹਾ, ਇਹਨੂੰ ਰਾਜਨੀਤੀ ਦਾ ਅਖਾੜਾ ਨਾ ਬਣਾਇਆ ਜਾਵੇ।
ਹੂੰ
ਰਾਜਨੀਤੀ ਜਿਹੜੀ ਕਰਨੀ ਉਹ ਅੱਡ ਜਿੱਥੇ ਮਰਜ਼ੀ ਕਰ ਲੈਣ। ਕੱਲ੍ਹ ਨੂੰ ਇਲੈਕਸ਼ਨ ਆਉਣੇ ਐਸਜੀਪੀਸੀ ਦੇ, ਇਲੈਕਸ਼ਨ ਲੜ ਲੈਣ, ਜਿਹਨੂੰ ਸੰਗਤ ਸੇਵਾ ਦਊਗੀ ਉਹ ਕਰ ਲੂਗਾ।
ਹੂੰ
ਲੇਕਿਨ ਮੈਂ ਬੇਨਤੀ ਕਰਦਾ ਵੀ ਇਸ ਪਵਿੱਤਰ ਜਗ੍ਹਾ ਨੂੰ ਰਾਜਨੀਤੀ ਦੇ ਅਖਾੜੇ 'ਚ ਨਾ ਲਿਆਉਣ।
ਬਹੁਤ ਮਿਹਰਬਾਨੀ। ਤਾਂ ਬਿਲਕੁਲ, ਕਿਉਂਕਿ ਗੁਰਦੁਆਰਾ ਕੋਤਵਾਲੀ ਸਾਹਿਬ ਦਾ ਜਿਹੜਾ ਵਿਵਾਦ ਹੈ, ਆਖਰ ਅਸਲ ਦੇ ਵਿੱਚ ਸੇਵਾ ਦਾ, ਪ੍ਰਬੰਧਾਂ ਦਾ ਕਾਰਜ ਹੈ, ਕਿਉਂਕਿ ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਟੈਕਨੀਕਲੀ ਕਹਿੰਦੇ ਐਸਜੀਪੀਸੀ ਇਸ ਦੇ ਪ੍ਰਬੰਧ ਕਰੂਗੀ, ਕਿਉਂਕਿ ਜਿੰਨੇ ਵੀ ਧਾਰਮਿਕ ਗੁਰਦੁਆਰੇ ਨੇ ਉਹਨਾਂ ਤੇ ਐਸਜੀਪੀਸੀ ਦਾ ਪ੍ਰਬੰਧ ਹੈ। ਤਾਂ ਹੁਣ ਇਸ ਵੇਲੇ ਡੇਰਾ ਕਾਰ ਸੇਵਾ ਮੋਰਿੰਡਾ ਤੇ ਐਸਜੀਪੀਸੀ ਆਹਮਣੋ ਸਾਹਮਣੇ ਆ। ਵੇਖਣ ਯੋਗ ਹੋਊਗਾ ਕਿ ਪੰਥਕ ਮੁੱਦਾ ਹੱਲ ਕਿਵੇਂ ਹੁੰਦਾ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.